ਹਾਂਜੀ ਦੋਸਤੋ, ਬਲਵੰਤ ਸਿੰਘ ਰਾਜੋਆਣਾ ਨੇ ਸਰਦਾਰ ਧਾਮੀ ਜੀ ਨਾਲ ਜਦੋਂ ਮੁਲਾਕਾਤ ਕੀਤੀ ਤੇ ਇੱਕ ਨਿਹੋਰਾ ਮਾਰਿਆ ਕਿ ਅਠਾਰਾਂ ਸਾਲ ਤੋਂ ਮੈਂ ਫਾਂਸੀ ਚੱਕੀ ਦੇ ਵਿੱਚ ਬੈਠਾ, ਤੁਸੀਂ ਅਦਾਲਤਾਂ ਦੇ ਵਿੱਚ ਤੇ ਪਟੀਸ਼ਨਾਂ ਪਾ ਦਿੱਤੀਆਂ, ਪਰ ਸੰਘਰਸ਼ ਕਿਉਂ ਨਹੀਂ ਵਿੱਢਿਆ? ਕਿਉਂ ਨਹੀਂ ਕੋਈ ਤੁਸੀਂ ਸੜਕਾਂ ਤੇ ਆ ਕੇ ਸਰਕਾਰਾਂ ਨੂੰ ਮਜਬੂਰ ਕੀਤਾ ਕਿ ਉਹ ਕੋਈ ਫੈਸਲਾ ਕਰ ਸਕਣ? ਜਾਂ ਤੇ ਮੈਨੂੰ ਫਾਂਸੀ ਲਵਾ ਦਿਓ, ਪਟੀਸ਼ਨ ਵਾਪਸ ਲੈ ਲਓ, ਤੇ ਜਾਂ ਫਿਰ ਮੈਨੂੰ ਰਿਹਾ ਕਰਵਾਓ, ਮੈਂ ਸਜ਼ਾ ਪੂਰੀ ਕਰ ਚੁੱਕਾ ਹਾਂ। ਜਾਂ ਤੇ ਦੋਸਤੋ ਸੰਘਰਸ਼ ਕਰਨਾ ਚਾਹੀਦਾ ਸਿੱਖ ਕੌਮ ਨੂੰ ਇਕੱਠੇ ਹੋ ਕੇ, ਤੇ ਜਾਂ ਫਿਰ ਜੇ ਸਿੱਖ ਕੌਮ ਹਾਰ ਗਈ ਹੈ, ਜੇ ਸਿੱਖ ਕੌਮ ਦੇ ਵਿੱਚ ਬਲ ਨਹੀਂ ਰਿਹਾ ਆਪਣੇ ਯੋਧਿਆਂ ਦਾ ਦੇਖ ਰੇਖ ਕਰਨ ਦਾ, ਤੇ ਫਿਰ ਦੋਸਤੋ ਜਿਹੜੀ ਪਟੀਸ਼ਨ ਉਹ ਵਾਪਸ ਲੈ ਲੈਣੀ ਚਾਹੀਦੀ ਹੈ। ਨਹੀਂ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਉਂਝ ਤਾਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਆ ਅੱਜ ਉਹ ਉਹ ਕਹਿੰਦੇ ਆ ਕਿ ਮੇਰੀ ਦਿੱਲੀ ਨਾਲ ਵੀ ਯਾਰੀ ਸੀ, ਉਹ ਇੰਨੇ ਸਾਲ ਅਕਾਲ ਤਖਤ ਦੇ ਜਥੇਦਾਰ ਰਹੇ ਐ, ਕੀ ਬਲਵੰਤ ਸਿੰਘ ਰਾਜੋਆਣਾ ਉਹਨਾਂ ਦੇ ਯਾਦ ਨਹੀਂ ਆਇਆ? ਕੀ ਜਗਤਾਰ ਸਿੰਘ ਹਵਾਰਾ ਯਾਦ ਨਹੀਂ ਆਇਆ ਕਿ ਉਹ ਆਪਣੀ ਸਜ਼ਾ ਪੂਰੀ ਕਰ ਚੁੱਕੇ ਐ? ਕਿਉਂ ਨਹੀਂ ਗਿਆਨੀ ਜੀ ਨੇ ਸਾਰੇ ਜਥੇਦਾਰੇ ਸਾਹਿਬਾਨਾਂ ਨੂੰ ਲੈ ਕੇ ਪੰਜਾਂ ਨੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਕਿਉਂ ਨਹੀਂ ਸਿੱਖ ਕੌਮ ਨੂੰ ਫੈਸਲਾ ਦਿੱਤਾ ਕਿ ਆਓ ਭਾਈ, ਜੇਕਰ ਇੰਨੀ ਤਰੀਕ ਦਿੱਤੀ ਸੈਂਟਰ ਸਰਕਾਰ ਨੂੰ, ਜੇਕਰ ਸੁਪਰੀਮ ਕੋਰਟ ਦੇ ਕਹਿਣ ਦੇ ਬਾਵਜੂਦ ਸਰਕਾਰ ਕੋਈ ਫੈਸਲਾ ਨਹੀਂ ਲੈਂਦੀ, ਉਹ ਸਿੱਖਾਂ ਨੂੰ ਸਬਕ ਸਿਖਾ ਰਹੀ ਹੈ, ਸਰਕਾਰ ਜਲੀਲ ਕਰ ਰਹੀ ਹੈ, ਜਰਾਇਮ ਪੇਸ਼ਾ ਕੌਮ ਦਾ ਖਿਤਾਬ ਦੇ ਉੱਤੇ ਅੱਜ ਵੀ ਚੱਲ ਰਹੀ ਹੈ, ਤੇ ਆਓ ਫਿਰ ਇਕੱਠੇ ਹੋ ਕੇ ਸਰਕਾਰ ਨੂੰ ਆਪਾਂ ਵੀ ਸਬਕ ਸਿਖਾਈਏ। ਜੇਕਰ ਦੋਸਤੋ ਜਥੇਦਾਰ ਅਕਾਲ ਤਖਤ ਸਾਹਿਬ ਚਾਹੁੰਦਾ ਤੇ ਲੋਕ ਨਾਲ ਤੁਰ ਪੈਂਦੇ, ਬੰਦੀ ਸਿੰਘਾਂ ਵਾਸਤੇ ਤੁਰਦੇ, ਕਿਉਂਕਿ ਉਹਨਾਂ ਨਾਲ ਬੜਾ ਜ਼ੁਲਮ ਹੋ ਰਿਹਾ ਹੈ। ਤੀਹ ਤੀਹ ਸਾਲ ਉਹਨਾਂ ਨੇ ਸਜ਼ਾ ਕੱਟ ਲਈ ਹੈ ਪਰ ਨਹੀਂ ਛੱਡਿਆ ਜਾ ਰਿਹਾ। ਰਾਜੀਵ ਗਾਂਧੀ ਦੇ ਕਾਤਲਾਂ ਨੂੰ ਛੱਡ ਦਿੱਤਾ ਜਾਂਦਾ ਹੈ ਕਿਉਂਕਿ ਉਹ ਬਹੁ ਗਿਣਤੀ ਨਾਲ ਸੰਬੰਧਿਤ ਨੇ। ਸਿੱਖ ਇੰਡੀਆ ਦੇ ਵਿੱਚ ਘੱਟ ਗਿਣਤੀ ਦੇ ਵਿੱਚ ਨੇ ਤੇ ਸਿੱਖਾਂ ਨੂੰ ਸਬਕ ਸਿਖਾਇਆ ਜਾਂਦਾ ਹੈ, ਸਿੱਖਾਂ ਨੂੰ ਦੋ ਨੰਬਰ ਦੇ ਸ਼ਹਿਰੀ ਮੰਨਿਆ ਜਾਂਦਾ ਹੈ, ਤੇ ਜੇਕਰ ਰਾਜੀਵ ਦੇ ਕਾਤਲ ਨੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ। ਬਿਲਕਿਸ ਬਾਨੋ ਦਾ ਬਲਾਤਕਾਰ ਕਰਨ ਵਾਲੇ, ਮਾਰਨ ਵਾਲੇ, ਉਹਨਾਂ ਨੂੰ ਮਾਫੀ ਦੇ ਦਿੱਤੀ ਜਾਂਦੀ ਹੈ ਕਿਉਂਕਿ ਉਹ ਸਵਰਨ ਜਾਤੀ ਨਾਲ ਸੰਬੰਧਿਤ ਨੇ। ਇਸੇ ਦੇਸ਼ ਦੇ ਵਿੱਚ ਇੰਦਰਾ ਗਾਂਧੀ ਨੂੰ ਸਜ਼ਾ ਹੁੰਦੀ ਹੈ ਕਿਸੇ ਕੇਸ ਦੇ ਵਿੱਚ, ਪਰ ਦਿੱਲੀ ਦੇ ਪਾਂਡੇ ਭਰਾ ਇੰਦਰਾ ਗਾਂਧੀ ਦੇ ਵਾਸਤੇ ਜਹਾਜ਼ ਅਗਵਾ ਕਰ ਲੈਂਦੇ ਆ। ਉਹਨਾਂ ਨੂੰ ਇਨਾਮ ਦੇ ਵਿੱਚ ਕੀ ਮਿਲਦਾ ਹੈ? ਐਮਪੀ ਦੀਆਂ ਟਿਕਟਾਂ। ਉਹਨਾਂ ਨੂੰ ਐਮਪੀ ਬਣਾਇਆ ਜਾਂਦਾ ਹੈ, ਮੰਤਰੀ ਬਣਾਇਆ ਜਾਂਦਾ ਹੈ ਤੇ ਸਨਮਾਨ ਕੀਤਾ ਜਾਂਦਾ ਕਿ ਤੁਸੀਂ ਯੋਧਿਆਂ ਵਾਲਾ ਕੰਮ ਕੀਤਾ। ਤੇ ਦੂਜੇ ਪਾਸੇ ਸਿੱਖਾਂ ਦੇ ਨੌਜਵਾਨ ਸੰਤ ਭਿੰਡਰਾਂ ਵਾਲਿਆਂ ਨੂੰ ਜਦੋਂ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਰੋਸ ਦੇ ਵਿੱਚ ਉਹ ਜਹਾਜ਼ ਅਗਵਾ ਕਰ ਲੈਂਦੇ ਸਿੱਖਾਂ ਦੇ ਨੌਜਵਾਨ, ਤੇ ਉਹਨਾਂ ਨਾਲ ਕੀ ਕੀਤਾ ਜਾਂਦਾ ਹੈ? ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾਂਦਾ ਹੈ। ਉਹਨਾਂ ਦੀ ਲੱਤਾਂ ਦੇ ਵਿੱਚ ਟੀਕੇ ਲਾ ਕੇ ਉਹਨਾਂ ਦੀਆਂ ਲੱਤਾਂ ਖਤਮ ਕਰ ਦਿੱਤੀਆਂ ਜਾਂਦੀਆਂ, ਉਹਨਾਂ ਦੇ ਵਿੱਚੋਂ ਗੋਲੀਆਂ ਮਾਰੀਆਂ ਜਾਂਦੀਆਂ ਇੱਕ ਦੋ ਨੌਜਵਾਨਾਂ ਦੇ। ਉਹਨਾਂ ਨੂੰ ਇਹ ਸਜ਼ਾ ਦਿੱਤੀ ਜਾਂਦੀ ਹੈ। ਉਹਨਾਂ ਨੇ ਵੀ ਜਹਾਜ਼ ਅਗਵਾ ਕੀਤਾ, ਉਹਨਾਂ ਨੂੰ ਦੇਸ਼ ਨਿਕਾਲਾ ਤੇ ਫਾਂਸੀ ਤੇ ਉਹਨਾਂ ਦੀਆਂ ਲੱਤਾਂ ਗਾਲਤੀਆਂ ਟੀਕੇ ਲਾ ਕੇ। ਤੇ ਜੇਕਰ ਬਹੁ ਗਿਣਤੀ ਦੇ ਬੰਦਿਆਂ ਨੇ ਜਹਾਜ਼ ਪਾਂਡੇ ਹੋਰਿਆਂ ਨੇ ਅਗਵਾ ਕੀਤਾ, ਉਹਨਾਂ ਨੂੰ ਐਮਪੀ ਦੀਆਂ ਟਿਕਟਾਂ। ਤੇ ਦੋਸਤੋ, ਸਾਡੇ ਨਾਲ ਇਸ ਦੇਸ਼ ਦੇ ਵਿੱਚ ਕਿੰਨਾ ਜ਼ਿਆਦਾ ਜ਼ੁਲਮ ਹੋ ਰਿਹਾ, ਕੋਈ ਲੁਕੀ ਛਿਪੀ ਗੱਲ ਹੈ? ਜੇ ਤੇ ਸਿੱਖ ਕਹਿੰਦਾ ਹੈ ਕਿ ਅਸੀਂ ਬਹੁ ਗਿਣਤੀ ਦੇ ਅੰਗ ਆ, ਉਹਨਾਂ ਦੇ ਵਿੱਚੋਂ ਨਿਕਲੇ ਆ, ਸਿੱਖ ਧਰਮ ਕੋਈ ਵੱਖਰਾ ਧਰਮ ਨਹੀਂ, ਫਿਰ ਤੇ ਸਾਨੂੰ ਉੱਚੇ ਅਹੁਦੇ ਵੀ ਮਿਲ ਜਾਂਦੇ ਐ, ਫਿਰ ਤੇ ਸਾਨੂੰ ਕਹਿੰਦੇ ਆ ਸਰਦਾਰੀ ਕਰੋ। ਤੇ ਜੇ ਅਸੀਂ ਕਹਿੰਦੇ ਆ ਸਿੱਖ ਕੌਮ ਵੱਖਰੀ ਕੌਮ ਹੈ, ਤੇ ਫਿਰ ਸਾਨੂੰ ਜੇਲ੍ਹਾਂ ਵਿੱਚ, ਫਿਰ ਸਾਨੂੰ ਤਸੀਹੇ, ਫਿਰ ਸਾਨੂੰ ਫਾਂਸੀਆਂ ਤੇ, ਫਿਰ ਸਾਨੂੰ ਬਾਰਡਰਾਂ ਤੇ, ਫਿਰ ਸਾਡੇ ਨਾਲ ਆਹ ਜ਼ੁਲਮ ਹੁੰਦਾ ਹੈ। ਬਲਵੰਤ ਸਿੰਘ ਰਾਜੋਆਣੇ ਨੇ ਠੀਕ ਗੱਲ ਕੀਤੀ। ਉਹਨਾਂ ਨੇ ਸ਼ਿਕਵਾ ਕੀਤਾ ਹਰਜਿੰਦਰ ਸਿੰਘ ਧਾਮੀ ਜੀ ਨਾਲ ਕਿ ਤੁਸੀਂ ਇੰਨੀ ਵੱਡੀ ਸੰਸਥਾ ਦੇ ਮੁਖੀ ਹੋ, ਕਿਉਂ ਨਹੀਂ ਇੰਨੇ ਸਾਲਾਂ ਦਾ ਕੋਈ ਸੰਘਰਸ਼ ਦਾ ਐਲਾਨ ਕੀਤਾ? ਉਹਨਾਂ ਦਾ ਕਹਿਣ ਤੋਂ ਭਾਵ ਸੀ, ਕਹਿੰਦੇ ਜੇਕਰ ਨਹੀਂ ਸੰਘਰਸ਼ ਕਰਨਾ ਤੇ ਜਿਹੜੀ ਪਟੀਸ਼ਨ ਪਾਈ ਹੈ ਨਾ ਮੇਰੀ ਫਾਂਸੀ ਨੂੰ ਰੋਕਣ ਵਾਸਤੇ, ਉਹਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਉਹਨੂੰ ਵਾਪਸ ਲੈ ਲਓ, ਮੈਨੂੰ ਫਾਂਸੀ ਲੱਗ ਜਾਣ ਦਿਓ, ਮੈਨੂੰ ਇੰਜ ਨਾ ਅੱਧ ਵਿਚਾਲੇ ਲਮਕਾਓ, ਮੈਨੂੰ ਫਾਂਸੀ ਤੇ ਚੜ੍ਹ ਜਾਣ ਦਿਓ, ਮੈਂ ਸ਼ਹੀਦਾਂ ਦੇ ਵਿੱਚ ਤੇ ਗਿਣਿਆ ਜਾਵਾਂ, ਪਰ ਅੱਜ ਮੈਨੂੰ ਤੁਸੀਂ ਅੱਧ ਵਿਚਾਲੇ ਲਟਕਾਇਆ ਹੋਇਆ ਹੈ। ਦੋਸਤੋ, ਸੈਂਟਰ ਸਰਕਾਰ ਦਿੱਲੀ ਤੇ ਜਿਹੜਾ ਕੁਝ ਸਾਡੇ ਨਾਲ ਕਰ ਰਹੀ ਹੈ, ਉਹ ਤੇ ਸਾਡੀ ਦੁਸ਼ਮਣ ਕੌਮ ਹੈ, ਉਹਨੇ ਤੇ ਕਰਨਾ ਹੀ ਕਰਨਾ। ਪਰ ਸਾਡੇ ਬੰਦੇ ਕੀ ਕਰ ਰਹੇ ਆ? ਅਸੀਂ ਕੀ ਕਰ ਰਹੇ ਆ ਸਾਡੇ ਬੰਦੀ ਸਿੰਘਾਂ ਨਾਲ? ਅਸੀਂ ਬੜੇ ਅਕਾਲੀ ਦਲ ਬਣਾ ਲਏ, ਬੜੀਆਂ ਪਾਰਟੀਆਂ ਬਣਾ ਲਈਆਂ, ਤੇ ਬੰਦੀ ਸਿੰਘਾਂ ਵਾਸਤੇ ਭਾਈ ਕੌਣ ਲੜਿਆ? ਉਹ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ, ਉੱਥੇ ਕਿੰਨੇ ਕੁ ਸੰਸਥਾਵਾਂ ਗਈਆਂ? ਉੱਥੇ ਕੋਈ ਨਹੀਂ ਜਾ ਕੇ ਖੜਾ। ਹਾਂ, ਅਕਾਲ ਤਖਤ ਸਾਹਿਬ ਤੋਂ ਕੋਈ ਵੀ ਸੰਘਰਸ਼ ਸ਼ੁਰੂ ਹੁੰਦਾ ਹੈ, ਉਹ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਵੇ। ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਬੇਨਤੀ ਹੈ ਕਿ ਬਲਵੰਤ ਸਿੰਘ ਰਾਜੋਆਣੇ ਨੇ ਤੁਹਾਨੂੰ ਭਰੇ ਮਨ ਦੇ ਨਾਲ ਕਿਹਾ ਹੈ ਤੇ ਚਿੱਠੀ ਵੀ ਦਿੱਤੀ ਹੈ ਕਿ ਜਥੇਦਾਰ ਅਕਾਲ ਤਖਤ ਨੂੰ ਦਿਓ। ਤੇ ਮੇਰੀ ਤੁਹਾਨੂੰ ਨਿੱਜੀ ਤੌਰ ਤੇ ਬੇਨਤੀ ਹੈ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਮੈਨੂੰ ਪਤਾ ਹੈ ਕਿ ਹੁਣ ਸਾਡੇ ਵਿੱਚ ਫੁੱਟ ਬੜੀ ਪੈ ਚੁੱਕੀ ਹੈ। ਸਾਡੀਆਂ ਸੰਸਥਾਵਾਂ, ਭਾਵੇਂ ਤੁਸੀਂ ਆਖਿਆ ਕਿ ਨਾ ਸੰਸਥਾ ਅੱਜ ਕਮਜ਼ੋਰ ਹੈ ਨਾ ਕੱਲ੍ਹ ਨੂੰ ਕਮਜ਼ੋਰ ਹੈ। ਸੰਸਥਾ ਮੈਂ ਵੀ ਮੰਨਦਾ ਕਿ ਕਦੇ ਕਮਜ਼ੋਰ ਨਹੀਂ ਹੁੰਦੀ, ਪਰ ਬੰਦੇ ਕਮਜ਼ੋਰ ਹੋ ਜਾਂਦੇ ਹੈ। ਜਦੋਂ ਕਿਸੇ ਪਾਰਟੀਆਂ ਦੇ ਪਿੱਛੇ ਲੱਗ ਕੇ, ਲੀਡਰਾਂ ਦੇ ਪਿੱਛੇ ਲੱਗ ਕੇ ਆਪਣਾ ਦੀਨ ਇਮਾਨ ਛੱਡ ਜਾਣ, ਉਦੋਂ ਬੰਦੇ ਕਮਜ਼ੋਰ ਹੋ ਜਾਂਦੇ ਹੈ। ਉਦੋਂ ਲੋਕ ਸਿੱਖ ਉਹਨਾਂ ਤੇ ਵਿਸ਼ਵਾਸ ਕਰਨੋਂ ਹਟ ਜਾਂਦੇ ਹੈ। ਅੱਜ ਅਸੀਂ ਇਸ ਚੁਰਾਹੇ ਤੇ ਖੜ੍ਹੇ ਹਾਂ ਕਿ ਅੱਜ ਸਾਡਾ ਲੋਕ ਵਿਸ਼ਵਾਸ ਨਹੀਂ ਕਰ ਰਹੇ, ਅੱਜ ਅਸੀਂ ਏਕੇ ਵਿੱਚ ਤੁਰ ਨਹੀਂ ਰਹੇ, ਅੱਜ ਸਾਡੇ ਜਥੇਦਾਰਾਂ ਦਾ ਅਕਾਲ ਤਖਤ ਦਿਆਂ ਦੀ ਮਾਣ ਮਰਯਾਦਾ ਘਟ ਰਹੀ ਹੈ। ਅੱਜ ਅਸੀਂ ਵੰਡੇ ਗਏ, ਅੱਜ ਸਾਡੀਆਂ ਸੰਸਥਾਵਾਂ ਵੰਡੀਆਂ ਗਈਆਂ। ਇਸ ਲਈ ਬੇਨਤੀ ਹੈ ਸਰਦਾਰ ਜੀ, ਜਥੇਦਾਰ ਸਾਹਿਬਾਨਾਂ ਨੂੰ ਆਖੋ ਕਿ ਸਰਬੱਤ ਖਾਲਸਾ ਸੱਦਿਓ ਸੱਦੋ। ਹੁਣ ਲੋੜ ਹੈ ਅਕਾਲ ਤਖਤ ਸਾਹਿਬ ਤੇ ਇੱਕ ਬੰਦੀ ਸਿੰਘਾਂ ਦੇ ਵਾਸਤੇ ਸਰਬੱਤ ਖਾਲਸਾ ਸੱਦਿਆ ਜਾਵੇ, ਸੈਂਟਰ ਸਰਕਾਰ ਨੂੰ ਸਬਕ ਸਿਖਾਇਆ ਜਾਵੇ। ਜੇਕਰ ਸਰਬੱਤ ਖਾਲਸਾ ਅਕਾਲ ਤਖਤ ਤੇ ਸੱਦੋਗੇ, ਮੈਨੂੰ ਆਸ ਹੈ ਕਿ ਦਿੱਲੀ ਜ਼ਰੂਰ ਗੱਲ ਸੁਣੂਗੀ, ਉਹਨਾਂ ਦੇ ਪੈਰਾਂ ਥੱਲੇ ਅੱਗ ਮੱਚੂਗੀ ਜਦੋਂ ਸਰਬੱਤ ਖਾਲਸਾ ਸੱਦਿਆ। ਉਹਨਾਂ ਨੂੰ ਪਤਾ ਹੈ ਕਿ ਅੱਜ ਸੰਸਥਾ ਸਾਡਾ ਕੁਝ ਨਹੀਂ ਕਰ ਸਕਦੀ, ਕਿਉਂਕਿ ਖਲਾਰਾ ਬੜਾ ਪੈ ਚੁੱਕਿਆ ਹੈ, ਅਸੀਂ ਵੰਡੀਆਂ ਬੜੀਆਂ ਪਾ ਲਈਆਂ, ਅਕਾਲੀ ਦਲ ਬਹੁਤ ਬਣ ਚੁੱਕੇ ਹੈ, ਇੱਕ ਦੂਜੇ ਨੂੰ ਨੀਵਾਂ ਦਿਖਾਉਂਦੇ ਹੈ, ਇਕੱਠੇ ਹੋ ਕੇ ਚੱਲਣ ਨੂੰ ਤਿਆਰ ਨਹੀਂ। ਜਥੇਦਾਰ ਸਾਹਿਬਾਨ ਨੇ ਇੱਕ ਕਮੇਟੀ ਬਣਾਈ ਸੀ ਬੰਦੀ ਸਿੰਘਾਂ ਦੀ ਪੈਰਵੀ ਕਰਨ ਵਾਸਤੇ, ਉਸ ਕਮੇਟੀ ਦਾ ਕੀ ਹਾਲ ਬਣਿਆ, ਕੀ ਹਸ਼ਰ ਹੋਇਆ? ਉਹ ਕਮੇਟੀ ਦਾ ਬਹੁਤ ਮਾੜਾ ਹਸ਼ਰ ਹੋਇਆ। ਸਰਕਾਰ ਨੇ ਉਹਨੂੰ ਟਾਈਮ ਤੱਕ ਨਹੀਂ ਦਿੱਤਾ ਮਿਲਣ ਦਾ। ਇੱਥੋਂ ਪਤਾ ਲੱਗਦਾ ਸਾਡੀ ਦੁਰਦਸ਼ਾ ਕੀ ਹੈ। ਅੱਜ ਅਸੀਂ ਲੱਖਾਂ ਫਾਰਮ ਭਰੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਕਿੱਥੇ ਪਏ ਆ ਉਹ ਫਾਰਮ ਅੱਜ? ਕਿੱਥੇ ਪਈਆਂ ਪੰਡਾਂ ਬੰਨੀਆਂ?
ਜੇ ਸਾਡੇ ਸੈਂਟਰ ਸਰਕਾਰ ਫਾਰਮ ਫੜਨ ਵਾਸਤੇ ਤਿਆਰ ਨਹੀਂ, ਸਾਨੂੰ ਮੀਟਿੰਗ ਵਾਸਤੇ ਟਾਈਮ ਦੇਣ ਨੂੰ ਤਿਆਰ ਨਹੀਂ, ਤੇ ਹਰਜਿੰਦਰ ਸਿੰਘ ਧਾਮੀ ਜੀ, ਤੁਸੀਂ ਸਤਿਕਾਰਯੋਗ ਹੋ, ਆਖੋ ਜਥੇਦਾਰ ਸਾਹਿਬਾਨ ਨੂੰ, ਸੱਦੋ ਸਰਬੱਤ ਖਾਲਸਾ, ਦੇਸਾਂ ਵਿਦੇਸਾਂ ਦੇ ਸਿੱਖਾਂ ਨੂੰ ਸੱਦੋ ਤੇ ਸੱਦ ਕੇ ਫਿਰ ਕਰੋ ਸੰਘਰਸ਼ ਦਾ ਐਲਾਨ, ਕਿਸ ਤਰ੍ਹਾਂ ਕਰਨਾ ਸੰਘਰਸ਼। ਤੇ ਬੰਦੀ ਸਿੰਘ ਮੈਨੂੰ ਪੱਕਾ ਯਕੀਨ ਹੈ ਬਾਹਰ ਆਉਣਗੇ, ਜਲਦੀ ਬਾਹਰ ਆਉਣਗੇ। ਅਸਲ ਤੇ ਮੈਂ ਤੇ ਮੇਰੇ ਨਿੱਜੀ ਵਿਚਾਰ ਹੈ, ਇੱਥੋਂ ਤੱਕ ਕਹਿਣਾ ਹੈ ਕਿ ਸਰਬੱਤ ਖਾਲਸਾ ਸੱਦ ਕੇ ਉਹ ਜਥੇਦਾਰ ਲਾਏ ਜਾਣ ਤੇ ਜਿਹੜੇ ਸੰਘਰਸ਼ ਨੂੰ ਚਲਾ ਸਕਣ। ਬੰਦੀ ਸਿੰਘਾਂ ਨੂੰ ਵੀ ਜਥੇਦਾਰ ਐਲਾਨਿਆ ਜਾ ਸਕਦਾ ਹੈ। ਭਾਵੇਂ ਬਲਵੰਤ ਸਿੰਘ, ਮਾਫ ਕਰਨਾ, ਭਾਵੇਂ ਜਗਤਾਰ ਸਿੰਘ ਹਵਾਰਾ ਨੂੰ ਸਰਬੱਤ ਖਾਲਸਾ ਨੇ ਜਥੇਦਾਰ ਐਲਾਨਿਆ ਸੀ, ਪਰ ਕੌਮ ਨੇ ਪਿੱਛੇ ਸਾਥ ਨਹੀਂ ਦਿੱਤਾ। ਇੱਕ ਵਾਰੀ ਲੋਕ ਇਕੱਠੇ ਹੋਏ, ਮੁੜ ਕੇ ਵੰਡੀਆਂ 'ਚ ਪੈ ਗਏ। ਜਿਹੜੇ ਜਥੇਦਾਰ ਬਣਾਏ ਸੀ ਉਹ ਸਾਰੇ ਅਸਤੀਫੇ ਦੇ ਕੇ ਤੁਰ ਗਏ ਆਪਣੇ ਆਪਣੇ ਘਰਾਂ ਨੂੰ। ਫਿਰ ਭਾਈ ਤੁਸੀਂ ਸਰਬੱਤ ਖਾਲਸਾ 'ਚ ਜਥੇਦਾਰ ਕਿਉਂ ਬਣੇ ਸੀ ਜੇ ਤੁਹਾਡੇ ਤੋਂ ਜ਼ਿੰਮੇਵਾਰੀ ਸਾਂਭੀ ਨਹੀਂ ਸੀ ਜਾਂਦੀ? ਮੈਂ ਹੁਣ ਵੀ ਬੇਨਤੀ ਕਰਦਾ ਦੁਬਾਰਾ ਫਿਰ ਕਿ ਸਰਬੱਤ ਖਾਲਸਾ ਸੱਦਿਆ ਜਾਵੇ ਤੇ ਬੰਦੀ ਸਿੰਘਾਂ ਨੂੰ ਰਿਹਾ ਬਣਾਉਣ ਰਿਹਾ ਕਰਾਉਣ ਦੀ ਯੋਜਨਾ ਬਣਾਈ ਜਾਵੇ, ਤੇ ਨਹੀਂ ਤਾਂ ਜੇਕਰ ਅਸੀਂ ਇਕੱਲੇ ਇਕੱਲੇ ਲੜਦੇ ਰਹੇ ਤੇ ਦਿੱਲੀ ਸਾਡੀ ਗੱਲ ਨਹੀਂ ਸੁਣੇਗੀ। ਸੁਪਰੀਮ ਕੋਰਟ ਦਾ ਪਤਾ ਲੱਗ ਚੁੱਕਿਆ ਹੈ, ਉਹਨਾਂ ਨੇ ਸੈਂਟਰ ਸਰਕਾਰ ਨੂੰ ਕਹਿ ਦਿੱਤਾ ਕਿ ਕੋਈ ਫੈਸਲਾ ਦਿਓ ਬੰਦੀ ਸਿੰਘਾਂ ਦੇ ਹੱਕ 'ਚ, ਰਾਜੋਆਣੇ ਦੇ ਹੱਕ 'ਚ, ਪਰ ਨਹੀਂ ਫੈਸਲਾ ਦਿੱਤਾ। ਸੁਪਰੀਮ ਕੋਰਟ ਦਾ ਹੱਕ ਬਣਦਾ ਸੀ, ਜੇਕਰ ਸੈਂਟਰ ਸਰਕਾਰ ਨੇ ਨਹੀਂ ਕੋਈ ਜਵਾਬ ਦਿੱਤਾ ਸੀ ਤੇ ਰਾਜੋਆਣਾ ਸਾਹਿਬ ਨੂੰ ਰਿਹਾ ਕੀਤਾ ਜਾਂਦਾ, ਪਰ ਨਹੀਂ ਕਰ ਰਹੇ ਕਿਉਂਕਿ ਅਸੀਂ ਘੱਟ ਗਿਣਤੀ 'ਚ ਹਾਂ ਦੇਸ਼ ਦੇ ਵਿੱਚ, ਸਾਨੂੰ ਸਬਕ ਸਿਖਾਇਆ ਜਾ ਰਿਹਾ ਹੈ। ਇੰਨੀਆਂ ਕੁ ਵਿਚਾਰਾਂ ਸੀ ਦੋਸਤੋ, ਭੁੱਲ ਚੁੱਕ ਦੀ ਖਿਮਾ। ਗੱਲਬਾਤ ਚੰਗੀ ਲੱਗੀ ਅੱਗੇ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।